ਬਾਈ ਜੀ, ਸਾਰੀ ਦੁਨੀਆ 'ਚ ਨਾਂ ਕਮਾਇਆ ਸਿੱਖ ਕੌਮ ਨੇ ਕਿ ਹੈਲਪ ਕਰਦੇ ਆ ਦੂਜਿਆਂ ਦੀ, ਪਰ ਆਹ ਕੁਝ ਕੁ ਇਦਾਂ ਦੇ ਬੰਦੇ ਇਹਨਾਂ ਨੇ ਪੱਗਾਂ 'ਚ ਸਿਰ ਫਸਾਏ ਆ ਨਾ। ਆਹ ਦੇਖ ਲਓ, ਆਹ ਵੀਰ ਸਰਦਾਰ ਆ ਆਪਣਾ, ਰੇਹੜੀ ਤੇ ਬਰਗਰ ਟਿੱਕੀਆਂ ਬਣਾਉਂਦਾ ਆ, ਰੇਹੜੀ ਪਲਟ ਗਈ ਜੀ। Sirhind ਦੀ ਵੀਡੀਓ ਆ ਇਹ, ਪਲਟ ਗਈ ਤਾਂ ਇੱਕ ਸਰਦਾਰ, ਕਹਿਣ ਨੂੰ ਦਿਲ ਨਹੀਂ ਕਰਦਾ, ਸਰਦਾਰ ਨਹੀਂ, ਇਹ ਨਾਂ ਦਾ ਸਰਦਾਰ ਆ। ਇਹੋ ਜਿਹੇ ਚਵਲਾਂ ਨੇ ਨਾ ਪੱਗਾਂ 'ਚ ਸਿਰ ਫਸਾਏ ਹੋਏ ਆ। ਤਾਂ ਆ ਕੇ ਆ ਤੁਸੀਂ ਵੀਡੀਓ ਦੇਖੋ, ਕਹਿੰਦਾ ਹਾਰਨ ਮਾਰੀ ਜਾਂਦਾ ਤੇ ਗੰਦ ਸੰਡਿਆ ਆ। ਉਹਨਾਂ ਨੂੰ ਕਿੱਦਾਂ ਦੀ ਮੰਦੀ ਸ਼ਬਦਾਵਲੀ ਬੋਲੀ ਪੰਜਾਬੀ ਵੀਰ ਆਪਣਾ, ਸਿੰਘ ਮੋਹਰੇ ਸਰਦਾਰ ਆ ਉਹ ਵੀ। ਤਾਂ ਝੁੱਥੜ ਬੰਦਾ, ਮੈਂ ਕਹਿੰਦਾ ਹਰਦੂ ਲਾਨਤ ਤੇਰੇ ਨਾ, ਆ ਪੱਗ ਨਾ ਬੰਨ੍ਹ ਵੀਰੇ, ਘਰ ਰੱਖ ਦੇ। ਆ ਦਾੜ੍ਹਾ ਪ੍ਰਕਾਸ਼ ਕੀਤਾ, ਇਹਨੂੰ ਮੁੰਨ ਦੇ ਦਾੜ੍ਹੇ ਨੂੰ, ਕੋਈ ਫਾਇਦਾ ਨਹੀਂ ਜੇ ਤੂੰ ਆਪਣੇ ਭਰਾਵਾਂ ਦੀ ਮਦਦ ਨਹੀਂ ਕਰ ਸਕਿਆ ਨਾ। ਤੇ ਜਿਹੜੀ ਗੁਰਬਾਣੀ ਨੇ ਸਾਨੂੰ ਦੱਸਿਆ, ਗੁਰੂ ਸਾਹਿਬ ਦੀ ਪੱਗ ਬਖਸ਼ੀ ਹੋਈ, ਦਸਤਾਰ ਬਖਸ਼ੀ, ਦਾੜ੍ਹਾ ਬਖਸ਼ਿਆ, ਉਹ ਕਹਿੰਦੇ ਏਕ ਪਿਤਾ ਏਕਸ ਕੇ ਹਮ ਬਾਰਕ। ਤੇ ਤੂੰ ਤਾਂ ਆਪਣੇ ਨੂੰ ਗਲ ਨਾਲ ਨਹੀਂ ਲਾਉਂਦਾ, ਤੂੰ ਕਿਸੇ ਦੀ ਮਦਦ ਕੀ ਕਰਨੀ ਆ? ਹਰਦੂ ਲਾਨਤ ਤੇਰੇ, ਡੁੱਬ ਕੇ ਮਰ ਜਾ ਸ਼ਰਮ ਨਾਲ। ਤੇ ਆ ਤੁਸੀਂ ਵੀਡੀਓ ਦੇਖੋ, ਬਾਕੀ ਆ ਤੁਹਾਨੂੰ ਇਹਦੇ ਹਾਲਾਤ ਲੱਗ ਜਾਣੇ ਪਤਾ ਬਾਈ ਦੇ। ਆ ਦੇਖੋ ਵਿਚਾਰੇ ਪੰਜਾਬੀ ਦੀ ਯਾਰ ਮਦਦ ਕਰਿਆ ਕਰੋ ਆਪਣੇ ਬੰਦੇ ਦੀ। ਦੁਨੀਆ ਭਰ ਬਹੁਤ ਮਦਦ ਕਰ ਰਹੀ ਆਪਾਂ, ਬਹੁਤ ਮਦਦ ਕਰਦੇ, ਕਰੋ ਜਿੱਥੇ ਲੋੜ ਆ, ਪਰ ਆਹ ਇਦਾਂ ਦੇ ਬੰਦੇ, ਲਾਹਨਤਾਂ ਪਾਓ ਇਸ ਬੰਦੇ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਆਪਣਾ Sirhind ਤੇ ਇਸ ਵੇਲੇ ਆਪਾਂ ਮੌਜੂਦ ਹਾਂ ਜੀ ਵਿਰਕ ਹੋਟਲ ਤੇ। ਆਪਣਾ ਇਹ ਸਰਦਾਰ ਭਰਾ, ਇਹਦੀ ਆਪਾਂ ਵੀਡੀਓ ਵੀ ਪਾਈ ਸੀ, ਇਹ ਬਰਗਰ ਵੇਚਣ ਦਾ ਕੰਮ ਕਰਦਾ ਵੀਰ। ਤੇ ਤੁਸੀਂ ਦੇਖ ਸਕਦੇ ਹੋ ਇਹਦੀ ਨਾ ਇੱਥੇ ਰੇਹੜੀ ਪਲਟ ਗਈ, ਆਹ ਰੇਹੜੀ ਪਲਟ ਗਈ ਬੰਦੇ ਦੀ ਤੇ ਸਮਾਨ ਸਾਰਾ ਨੀਚੇ ਗਿਰ ਗਿਆ। ਸਾਰੇ ਇਹਦੀ ਮਦਦ ਕਰ ਰਹੇ ਆ, ਬਟ ਇੱਕ ਆਹ ਗੱਡੀ ਆ, ਗੱਡੀ ਦਾ ਨੰਬਰ DL 4CAW 4062 ਤੇ ਆਹ ਸਰਦਾਰ ਬੰਦੇ ਦੀ ਗੱਡੀ ਹੈ ਤੇ ਇਹ ਬੰਦਾ ਇਹਨੂੰ ਗਾਲਾਂ ਕੱਢ ਰਿਹਾ।
ਸਰਦਾਰ ਬੰਦੇ ਦੀ ਗੱਡੀ ਹੈ, ਤੂੰ ਚੋਰੀ ਕੀਤੀ ਹੈ।
ਇਹ ਬੰਦਾ ਗਾਲਾਂ ਕੱਢ ਰਿਹਾ, ਇਹ ਬੰਦਾ ਗਾਲਾਂ ਕੱਢ ਰਿਹਾ। ਉਹ ਬੰਦੇ ਨੂੰ ਕਹਿੰਦਾ ਵੀ ਆਪਣੀ ਰੇਹੜੀ ਚੱਕ, ਆਪਣਾ ਭੰਗ ਭੋਸੜਾ ਚੱਕ। ਆਹ ਲਫ਼ਜ਼ ਵਰਤ ਰਿਹਾ ਇਹ ਬੰਦਾ। ਆਹ ਦੇਖੋ, ਕਹਿੰਦਾ ਕਰੋ ਸਾਈਡ ਤੇ। ਇਸ ਬੰਦੇ ਨੇ ਮਦਦ ਤਾਂ ਕੀ ਕਰਨੀ ਹੈ ਸਰਦਾਰ ਦੀ, ਇਹ ਉਲਟਾ ਗਾਲਾਂ ਕੱਢ ਰਿਹਾ। ਇਹਨੂੰ ਮਾੜਾ ਜਿਹਾ ਕਰੋ ਵਾਇਰਲ। ਬੁਲਾਓ ਪੁਲਿਸ, ਬੁਲਾਓ, ਬੁਲਾਓ ਪੁਲਿਸ, ਸਾਰੇ ਖੜੇ ਦੇਖਦੇ ਨੇ। ਆਹ ਦੇਖੋ ਸਾਹਿਬ ਵੀਰੇ, ਵੀਡੀਓ ਬਣਾਓ ਤੁਸੀਂ ਵੀ, ਇਹਨੂੰ ਵਾਇਰਲ ਕਰੋ ਬੰਦੇ ਨੂੰ, ਇਹਨੇ ਮਦਦ ਕਰਨੀ ਹੈ। ਡੰਡਾ ਦਿਖਾ ਰਿਹਾ ਸੀ, ਆਹ ਪਿਆ ਡੰਡਾ, ਇਹਨੂੰ ਡੰਡਾ ਦਿਖਾ ਰਿਹਾ ਸੀ ਭਰਾ ਨੂੰ। ਚਲੋ ਕੋਈ ਨਹੀਂ ਵੀਰੇ, ਖੜੇ ਆ, ਰਖਵਾਈਂ ਯਾਰ ਸਮਾਨ, ਇਹ ਮਦਦ ਕਰੂਗਾ। ਬੁਲਾਓ, ਬੁਲਾਓ ਪੁਲਿਸ ਬੁਲਾਊਗਾ ਇਹ। ਚਲਦੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਪਤਾ ਲੱਗ ਸਕੇ ਵੀ ਕਿਹੜਾ ਕਿੰਨਾ ਕੁ ਹਮਦਰਦ ਹੈ। ਕੱਢੋ ਗਾਲਾਂ, ਕੱਢੋ ਹੁਣ, ਕੱਢੋ ਗਾਲਾਂ, ਕੱਢੋ ਗਾਲਾਂ, ਕੱਢੋ ਗਾਲਾਂ।
ਤੂੰ ਕੱਢੀਆਂ ਨੇ ਗਾਲਾਂ।
ਕੋਈ ਨਹੀਂ, ਸਭ ਨੂੰ ਪਤਾ ਕਿੰਨੇ ਕੱਢੀਆਂ। ਆ ਵੀਰ ਨੂੰ ਪਤਾ, ਅਸੀਂ ਤਾਂ ਇਹਦੀ ਮਦਦ ਕਰ ਰਹੇ, ਅਸੀਂ ਤਾਂ ਰੇਹੜੀ ਚਕਵਾਈ ਆ, ਉਹ ਕੈਮਰਾ ਲੱਗਿਆ। ਹੋਏ ਸਾਈਡ ਦੇ ਰੋ।
ਸੋ ਇਹ ਭਰਾ ਏ ਆਪਣਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਪਹਿਲਾਂ ਵੀ ਚੈਨਲ ਤੇ ਇਹਦੀ ਵੀਡੀਓ ਪਾਈ ਸੀਗੀ। ਇਹਦਾ ਕਾਫੀ ਜਿਹੜਾ ਨੁਕਸਾਨ ਹੈ ਉਹ ਹੋ ਗਿਆ। ਬੰਦੇ ਦੀ ਮਦਦ ਕਰਨ ਦੀ ਬਜਾਏ ਯਾਰ ਆਪਣਾ ਸਰਦਾਰ ਭਰਾ ਹੀ ਗਾਲਾਂ ਕੱਢ ਰਿਹਾ। ਮੈਂ ਤਾਂ ਇਸ ਗੱਲ ਤੋਂ ਹੈਰਾਨ ਆ। ਫਿਰ ਬੰਦੇ ਨੂੰ ਡੰਡਾ ਦਿਖਾ ਰਿਹਾ, ਦੱਸੋ। ਇਹ ਨੁਕਸਾਨ ਹੋ ਗਿਆ ਵੀਰ ਦਾ, ਜਿਹੜਾ ਐਕਸਲ ਹੈ ਰੇਹੜੀ ਦਾ ਉਹ ਟੁੱਟ ਗਿਆ। ਦੇਖੋ, ਕਿਸੇ ਨੂੰ ਫੋਨ ਤੇ ਕਹਿ ਰਿਹਾ ਗੰਦ ਪਾਇਆ। ਉਹ ਯਾਰ ਗਰੀਬ ਬੰਦਾ ਕੱਢ ਰਿਹਾ, ਉਹਨੇ ਕਿਹੜਾ ਗੰਦ ਪਾਇਆ? ਆ ਦੇਖ ਰਹੇ ਹੋ ਭਾਜੀ, ਸਰਦਾਰ ਦਾ ਨੁਕਸਾਨ ਹੋ ਰਿਹਾ, ਉਹਨੂੰ ਗਾਲਾਂ ਕੱਢ ਰਿਹਾ, ਕਹਿੰਦਾ ਗੰਦ ਪਾਇਆ। ਗਾਲਾਂ ਕੱਢੋ, ਕੱਢੋ ਗਾਲਾਂ ਕੱਢੋ।
ਤੂੰ ਕੱਢਣ ਡਿਆ ਤੂੰ।
ਆ ਚੱਕ, ਹੱਥ ਚੱਕ ਆ, ਤੈਨੂੰ ਦੱਸਾਂ। ਆ ਸਰਦਾਰ ਬੰਦੇ ਦਾ ਨੁਕਸਾਨ ਹੋ ਗਿਆ ਤੇ ਇਹਨੂੰ ਗਾਲਾਂ ਕੱਢ ਰਿਹਾ। ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ ਭਰਾ ਦੀ ਆਪਣੀ ਰੇਹੜੀ ਹੈ ਜੀ ਵੀਰ ਦੀ। ਇਹਦਾ ਸਾਰਾ ਸਮਾਨ ਨੀਚੇ ਗਿਰ ਗਿਆ, ਗੱਡੀ ਦਾ ਐਕਸਲ ਟੁੱਟਾ, ਟੁੱਟ ਗਏ ਟਾਇਰ।
ਅੱਛਾ, ਗੱਡੀ ਨਾਲ ਟੁੱਟੇ ਆ?
ਅਸਨਾ ਨਾ ਅਸੀਂ ਚੱਕ ਕੇ ਖੜੇ ਕੀਤੇ ਤੇ ਬੰਦਾ ਗਾਲਾਂ ਕੱਢ ਰਿਹਾ ਇਹਨੂੰ।
ਕਿਉਂ?
ਕਹਿੰਦਾ ਗੱਡੀ ਸਾਈਡ ਤੇ ਕਰ, ਤੂੰ ਗੰਦ ਪਾਇਆ। ਇਹਦਾ ਨੁਕਸਾਨ ਨਹੀਂ ਨਹੀਂ, ਇਹ ਟੁੱਟ ਗਿਆ ਜੀ, ਜਿਹਦੇ ਕਰਕੇ ਮੋੜਨ ਲੱਗੇ ਟੁੱਟ ਗਿਆ।
ਆਪਣੇ ਆਪ ਟੁੱਟਿਆ ਜਾਂ ਕਿਸੇ? ਮੋੜਨ ਲੱਗੇ ਟੁੱਟ ਗਿਆ। ਅੱਛਾ।
ਤੇ ਬਿਨਾਂ ਗੱਲ ਤੋਂ ਸਿਰ ਚੜ੍ਹ ਰਿਹਾ ਬੰਦਾ। ਗੱਡੀ ਕੱਢ ਲਓ।
ਕੀ ਗਾਹ ਯਾਰ?
ਕੀ ਗਾਹ ਪਾਇਆ?
ਇੱਕ ਮਿੰਟ ਯਾਰ, ਇੱਕ ਮਿੰਟ।
ਹੱਦ ਹੋ ਗਈ।
ਦਸਤਾਰ ਦੀ ਇੱਜ਼ਤ ਰੱਖੀ ਦੀ ਹੁੰਦੀ ਮਾੜੀ ਮਾੜੀ ਮੋਟੀ।
ਇਹਨੇ ਗਾਲਾਂ ਕੱਢੀਆਂ ਜੀ ਬਹੁਤ।
ਤੁਸੀਂ ਯਾਰ ਭਈਆਂ ਦੀ ਭਾਈਆਂ ਦੀ ਹੈਲਪ ਕਰਦੇ ਹੋ, ਸਰਦਾਰ
ਇਹਨੇ ਬਹੁਤ ਗਾਲਾਂ ਕੱਢੀਆਂ।
ਗਰੀਬ ਬੰਦਾ ਰੋਟੀ ਪਕਾ ਕੇ ਖਾ ਰਿਹਾ।
ਯਾਰ, ਤੇਰੀ ਗੱਡੀ ਦਾ ਗੱਭੇ ਤੋਂ ਟੁੱਟ ਗਿਆ, ਤੂੰ ਕੱਢ ਚੱਕ ਕੇ ਕੰਮ ਕਰ ਜਾਂਦੀ।
ਨਹੀਂ, ਡੰਡਾ ਦਿਖਾ ਰਿਹਾ, ਡੰਡਾ।
ਹੱਦ ਲਾਤੀ ਯਾਰ।
ਆ ਪਿਆ ਖਾਲਸਾ ਜੀ, ਉੱਧਰ ਡੰਡਾ ਪਿਆ ਇਹਦਾ। ਡੰਡਾ ਦਿਖਾ ਰਿਹਾ ਉਹਨੂੰ।
ਚਲੋ ਯਾਰ।
ਆਹ ਬੰਦਾ ਅਸੀਂ ਰੇਹੜੀ ਚੱਕ ਰਿਹਾ, ਕਹਿੰਦਾ ਥੱਪੜ ਮਾਰੂ ਮੈਂ, ਤੂੰ ਮਾਰ ਕੇ ਦਿਖਾ।
ਤੂੰ ਕਰਾ ਦੇ।
ਫਿਰ ਤੁਸੀਂ ਮਦਦ ਕਰੋ।
ਹੱਦ ਲਾਤੀ ਯਾਰ।
ਤੁਸੀਂ ਮਦਦ ਕਰੋ।
ਨਹੀਂ ਦੇਖੀ ਹੁੰਦੀ ਗੱਡੀਆਂ ਵਿੱਚ ਬਹਿ ਕੇ।
ਹਾਂ।
ਇੰਨਾ ਹੰਕਾਰ ਨਹੀਂ ਕਰੀਦਾ ਹੁੰਦਾ। ਪਰਮਾਤਮਾ ਦਾ ਪਤਾ ਹੀ ਤੈਨੂੰ ਕਿੱਥੇ ਜਾ ਕੇ ਮਾਰਦਾ। ਹੱਦ ਲਾਤੀ ਤੇ।
ਇਹ ਫੋਨ ਕਰ ਰਿਹਾ ਕਿਸੇ ਨੂੰ।
ਉਹਦਾ ਗਰੀਬ ਦਾ ਨੁਕਸਾਨ ਹੋ ਗਿਆ, ਤੁਸੀਂ ਉਹਨੂੰ ਜਗ੍ਹਾ ਹੈਲਪ ਦਾ ਕੀ ਕਰਨੀ ਉਹਦੀ ਯਾਰ ਤੁਸੀਂ?
ਨਾ ਨਿਬੜਿਆ ਜੀ, ਅਸੀਂ ਤਾਂ ਕੁਝ ਕਿਹਾ ਹੀ ਨਹੀਂ। ਅਸੀਂ ਤਾਂ ਇਹ ਕਿਹਾ ਕਿ ਗੱਡੀ ਕੱਢ ਲੈ ਬਾਹਰੋਂ ਬਾਹਰ।
ਉਹਨੇ ਵੀਰ ਬੋਲਦੇ ਨੇ।
ਡੰਡਾ ਲਿਆਏ ਨੇ, ਕਹਿੰਦੇ ਮਾਰਨ ਨੂੰ, ਤੇ ਗਾਲਾਂ ਕੱਢ ਰਹੇ ਨੇ।
ਗਾਲਾਂ ਇਹਨਾਂ ਨੇ ਕੱਢੀਆਂ, ਇਹਨਾਂ ਕੱਢੀਆਂ ਨੇ ਗਾਲਾਂ।
ਉਹ ਵੀਰੇ ਡੰਡਾ ਵੀ ਦਿਖਾਇਆ, ਫਿਰ ਡੰਡਾ ਦਿਖਾਉਂਗੇ, ਗਾਲਾਂ ਕੱਢਾਂਗੇ ਜੀ।
ਇਹਦਾ ਮਤਲਬ ਕੀ ਗਾਲਾਂ ਕੱਢਣ ਦਾ?
ਓ ਯਾਰ ਅਸੀਂ ਮਦਦ ਕਰ ਰਹੇ ਹਾਂ, ਹੱਦ ਹੈ, ਤੂੰ ਹੋਰਨ ਮਾਰੀ ਜਾਂਦਾ।
ਗੱਡੀਆਂ ਨੂੰ ਕੱਢ ਲਓ।
ਫੇਰ ਤੂੰ ਸਿਰ ਚੜ੍ਹੀ ਜਾਂਦਾ ਬਿਨਾਂ ਗੱਲ ਤੋਂ।
ਉਹ ਤੁਸੀਂ ਗੱਡੀਆਂ ਨੂੰ ਕੱਢ ਲਓ ਮੇਰਾ ਵੀਰ।
ਡੰਡਾ ਕਿੰਨੇ ਕੱਢਿਆ?
ਨੁਕਸਾਨ ਹੋ ਗਿਆ ਤਾਂ ਮੁੰਡੇ ਦਾ, ਹੈਲਪ ਕਰਨੀ ਉਹਦੀ, ਮਦਦ ਕਰੀ ਦੀ ਹੈ ਯਾਰ। ਜੇ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਸੇਫ ਨਹੀਂ ਹੈਗੇ ਯਾਰ, ਫਿਰ ਕੀ ਫਾਇਦਾ ਕੀ?
ਹਾਂ। ਇਹਨਾਂ ਨੇ ਭਈਆਂ ਦੀ ਇਹ ਕਰਨੀ ਆ।
ਭਈਆਂ ਦੀ ਹੈਲਪ ਕਰਦੇ ਫਿਰਦੇ, ਆਪਣੇ ਪੰਜਾਬੀ ਦੀ ਕਦੇ ਨਹੀਂ ਕਰਦੇ।
ਕਿਤੇ ਥੋੜਾ ਸਾਈਡ
ਤਾਂ ਹੀ ਤਾਂ ਕਹਿੰਦੇ ਨੇ ਸਿੱਖ ਸਿੱਖ ਨੂੰ ਨਾ ਮਾਰੇ ਤਾਂ ਕੌਮ ਕਦੇ ਨਾ ਹਾਰੇ।
ਹੱਦ ਲਾਤੀ ਯਾਰ।
ਸਾਡੇ ਸਰਦਾਰ ਬੰਦੇ
ਯਾਰ, ਤੁਸੀਂ ਆਪਦੀ ਗੱਡੀ ਗੱਭੇ ਖੜਾ।
ਬੰਦੇ ਵੀ ਤੁਸੀਂ ਤਾਂ ਰੋਕ ਹੀ ਲਉਂਗੇ ਯਾਰ।
ਮੈਂ ਤੁਹਾਨੂੰ ਫਿਰ ਅਸੀਂ ਕਿਹਾ ਨਹੀਂ ਵੀ ਸਾਰਾ ਕੁਝ ਖਿੰਡਿਆ ਹੋਇਆ ਉਹਦਾ।
ਪਰੇ ਹੋਏ ਆ ਗੱਡੀ ਜਗ੍ਹਾ ਹੈਗੀ ਤੁਹਾਡੀ, ਨਿਕਲਣ ਦੇ ਨਿਕਲਦੀ ਆ
ਹਾਂ ਹੈ, ਉਹ ਉਧਰੋਂ ਵੀ ਨਿਕਲਦੀ ਹੈ ਜੀ ਗੱਡੀ ਤਾਂ।
ਤੁਹਾਡੀ, ਨਿਕਲਦੀ ਆ ਜਗ੍ਹਾ ਯਾਰ, ਹੱਦ ਲਾ ਦੀ ਯਾਰ।
ਹਲੋ, ਆ ਡੰਡਾ ਮੋੜ ਦੋ, ਆ ਲਾ ਡੰਡਾ ਮੋੜ ਦੋ ਇਹਦਾ। ਆ ਡੰਡਾ ਮਾਰ ਰਿਹਾ ਸੀ ਇਹਦੇ।
ਇਹ ਗੱਲਾਂ ਐ ਨਹੀਂ ਹੁੰਦਾ।
ਉਹ ਕਿੱਧਰ ਗਿਆ ਵੀਰ? ਆ ਦੇਖੋ, ਲੈ ਸਾਂਭ ਕੇ ਰੱਖ ਲਈ, ਫਿਰ ਨਾ ਕੱਢ ਲਈ ਦੁਬਾਰਾ ਗਲਤ ਬੰਦੇ ਤੇ, ਗਲਤ ਬੰਦੇ ਤੇ ਨਾ ਕੱਢ ਲਈ ਦੁਬਾਰਾ।
ਉਮਰ ਦੇ ਹਿਸਾਬ ਨਾਲ ਕੀ ਗੰਦ ਪਾਈ ਦਾ?
ਉਹ ਯਾਰ ਗੰਦ ਹੈ ਇਹ।
ਇਹ ਗੰਦ ਆ ਯਾਰ।
ਓਏ ਹੋਏ ਹੋਏ, ਆ ਬੰਦਾ ਗੰਦ ਦੱਸ ਰਿਹਾ।
ਕਿਹੜਾ ਗੰਦ ਫੂਕਦਾ ਪਿਆ ਯਾਰ? ਇਹ ਗੰਦ ਹੈ ਜੀ।
ਆ ਪੰਜਾਬੀ ਬੰਦਾ ਰੋਜ਼ਗਾਰ ਕਰ ਰਿਹਾ, ਨਿਹੰਗ ਸਿੰਘ ਖੜੇ ਨੇ ਤੇ ਬੰਦਾ ਦੱਸੋ ਗੰਦ ਦੱਸ ਰਿਹਾ ਕੰਮ ਨੂੰ। ਜੇ ਪੰਜਾਬੀ ਕੰਮ ਕਰਨ ਲੱਗੇ ਤਾਂ ਗੰਦ ਪਾਉਣ ਲੱਗੇ।
ਤੇਰੇ ਵਰਗੇ ਪਾਉਂਦੇ ਨੇ ਸਿਆਣੇ ਬਣੀਦਾ ਹੁੰਦਾ, ਉਮਰ ਦੇ ਹਿਸਾਬ ਨਾਲ ਸਿਆਣੇ ਬਣੀਦਾ ਹੁੰਦਾ ਮੇਰਾ, ਠੀਕ ਹੈ ਨਹੀਂ?
ਬੱਲੇ, ਆ ਸਾਰੇ ਦੇਖ ਰਹੇ ਨੇ ਵੀ ਤੇਰੇ ਵਰਗੇ ਪਾਉਂਦੇ ਆ ਕਿ ਸਾਡੇ ਵਰਗੇ ਪਾਉਂਦੇ ਆ। ਤੇਰੀ ਦਾੜੀ ਦਾ ਲਿਹਾਜ਼ ਕਰ ਲਿਆ, ਸ਼ੁਕਰ ਕਰ ਤੇਰੇ ਮੈਂ ਸੁੱਟੀਆਂ ਨਹੀਂ।
ਕੇ ਫਰੀ ਜਾਂਦੇ ਉਹਦਾ ਕੋਈ ਫਾਇਦਾ ਨਹੀਂ ਹੈਗਾ।
ਹਾਂ,
ਪੱਗਾਂ ਦੇ ਸਿਰ ਫਸਾਉਣ ਦਾ ਕੋਈ ਫਾਇਦਾ ਨਹੀਂ ਏਦਾਂ।
ਕੋਈ ਫਾਇਦਾ ਨਹੀਂ, ਇਹਨੂੰ ਲਾਹ ਕੇ ਘਰ ਰੱਖ ਦੇ।
ਇਹਦੀ ਹੈਲਪ ਕੀ ਕਰਨੀ ਤੁਸੀਂ ਯਾਰ, ਉਲਟਾ ਬੋਲੀ ਜਾਂਦੇ।
ਦੇਖ ਲਓ, ਕਹਿੰਦਾ ਗੰਦ ਪਾ ਰਿਹਾ, ਪੰਜਾਬੀ ਬੰਦਾ ਕੰਮ ਕਰ ਰਿਹਾ, ਕਹਿੰਦਾ ਗੰਦ ਪਾ ਰਿਹਾ।
ਮੈਂ ਕਹਿੰਦਾ ਤੂੰ ਉਮਰ ਦੇ ਹਿਸਾਬ ਨਾਲ ਸਿਆਣੇ ਦਾ ਅਕਲ ਤੋਂ ਵੀ ਨਹੀਂ ਤੂੰ ਸਿਆਣਾ ਹੈਗਾ ਯਾਰ। ਉਮਰ ਦਾ ਤੇਰੇ ਕੀ ਸਿਆਣ ਮੱਤ ਦੇਖਣੀ ਮੇਰਾ ਭਰਾ। ਹੈਲਪ ਕਰੀ ਦੀ ਹੁੰਦੀ ਆ ਬੰਦੇ ਦੀ।
ਚਲੋ ਯਾਰ ਕਰਾਓ ਸਨੀ, ਸਾਈਡ ਤੇ ਕਰਾਓ ਯਾਰ ਮੇਰੀ ਵੀਰ ਦੀ ਰੇੜੀ। ਚਲੋ ਲਾਓ ਚਾਰ ਹੱਥ ਲਾਓ।
ਦੀ ਯਾਰ। ਅੱਛਾ, ਟੁੱਟੇ ਕਿੱਦਾਂ ਮੇਰਾ ਵੀਰੇ ਰੱਖ ਲਾ।
ਦੇਖੋ ਯਾਰ, ਇਹਦਾ ਨੁਕਸਾਨ ਵੀ ਹੋ ਗਿਆ, ਐਕਸਲ ਟੁੱਟ ਗਏ ਦੋਨੋਂ।
ਤੈਂ ਕਰੋ, ਇਹਨੂੰ ਹੱਥ ਪਾਓ ਮੇਰਾ ਵੀਰ, ਚੱਕ ਥੋੜਾ ਜਿਹਾ ਇੱਥੇ ਸਾਈਡ ਤੇ ਕਰ ਦੋ, ਕੋਈ ਗੱਲ ਨਹੀਂ।
ਸਾਈਡ ਤੇ ਕਰਵਾ ਦਈਏ।
ਬੁਲਾ ਕੇ ਨਾ ਉੱਥੇ ਬੰਦੇ ਨੂੰ ਕਰਾ ਲਾ ਸਵੇਰੇ। ਇੱਥੇ ਚੱਕ ਇੱਧਰ ਹੀ ਕਰ ਲੈ ਯਾਰ, ਇੱਧਰ ਕਰ ਦੇ ਯਾਰ।
ਪਵਾ ਪਵਾ ਹੱਥ ਪਵਾ ਲਓ ਸਾਰੇ।
ਉੱਧਰ ਨਹੀਂ ਕਰਨਾ। ਕੋਈ ਗੱਲ ਨਹੀਂ, ਉੱਥੇ ਹੀ ਹੋਊਗੀ ਯਾਰ। ਤੂੰ ਚਕਾ ਦੇ ਯਾਰ ਉੱਥੇ ਤੋਂ, ਉੱਥੇ ਤੋਂ ਵੀ। ਇੱਥੇ ਲਾ ਦੇ ਯਾਰ, ਇੱਥੇ ਲਾ ਯਾਰ ਤੂੰ।
ਬੱਲੇ, ਬੰਦਾ ਹਜੇ ਵੀ ਕਹੀ ਜਾਂਦਾ ਉੱਧਰ ਨਾ ਕਰੋ।
ਹੱਦ ਲਾਤੀ ਯਾਰ। ਤੈਂ ਗਲੀ ਥੋੜੀ ਖਰੀਦ ਲਈ ਤੇ।
ਪਤਾ ਨਹੀਂ ਕੌਣ ਹੈ ਓਏ, ਹਜੇ ਵੀ ਕਹੀ ਜਾਂਦਾ, ਕਹਿੰਦਾ ਇੱਧਰ ਨਹੀਂ ਕਰਨੀ। ਦੱਸ, ਸਰਕਾਰੀ ਜਗ੍ਹਾ ਇਹ, ਸਰਕਾਰੀ ਰਸਤਾ ਹੈ।
ਬਾਬਾ ਇੱਥੇ ਲਾ ਦੇ।
ਮੈਂ ਤਾਂ ਇਸ ਬੰਦੇ ਤੋਂ ਹੈਰਾਨ ਆ।
ਬਾਬਾ ਠੀਕ ਹੈ ਯਾਰ,
ਬਸ ਠੀਕ ਹੈ, ਠੀਕ ਹੈ, ਖੜੀ ਰਹਿਣ ਦੇ ਉਰੇ।
ਤੇਰੇ ਥੱਲੇ ਇੱਥੇ ਲਾ ਦੇ ਯਾਰ ਕੋਈ।
ਯਾਰ ਕਿਹੋ ਜਿਹਾ ਬੰਦਾ ਇਹ, ਸਮਾਨ ਗਿਰ ਗਿਆ ਇਹਦੀ ਰੇੜੀ ਚੋਂ, ਉਲਟਾ ਡੰਡਾ ਕੱਢ ਕੇ ਤੇ ਲੱਗਿਆ ਦੱਸ ਪਰੇਸ਼ਾਨ। ਐਕਸਲ ਟੁੱਟ ਗਿਆ ਸੀ, ਗੱਡੀ ਕੱਢੀ ਹੈ, ਗੰਦ ਪਾਇਆ।
ਸਿਆਣੇ ਬਣੀ ਦਾ ਹੁੰਦਾ ਯਾਰ ਇੰਨਾ ਥੋੜੀ
ਕਹਿੰਦਾ ਤੁਸੀਂ ਕਹਿੰਦਾ ਇਹੋ ਜਿਹਾ ਕੰਮ ਕਰਦੇ ਹੋ। ਅਗਲਾ ਯਾਰ ਰੁਜ਼ਗਾਰ ਕਰ ਰਿਹਾ, ਹੱਦ ਹੋ ਗਈ।
ਬੰਦਾ ਹੀ ਸਹੀ ਨਹੀਂ ਹੈਗਾ, ਤੁਸੀਂ ਲੈਂਗੁਏਜ ਦੀ ਗੱਲ ਕਰਦੇ ਹੋ। ਫੇਰ ਯਾਰ, ਫੇਰ ਯਾਰ ਹੱਦ ਲਾ ਦੀ ਯਾਰ। ਯਾਰ
ਡੰਡਾ ਡੰਡਾ ਕੱਢ ਕੇ ਲਿਆਇਆ ਡੰਡਾ।
ਨਹੀਂ ਯਾਰ, ਉਹਨੂੰ ਯਾਰ ਬੋਲਣਾ ਨਹੀਂ, ਨਹੀਂ ਉਹ ਨਹੀਂ ਐਦਾਂ ਥੋੜੀ ਹੁੰਦਾ ਸਾਲਾ।
ਚਲੋ ਬਸ ਬਸ, ਉਹਨਾਂ ਕੁਝ ਕਿਹੋ
ਡਾਂਗਾ ਚੱਕ ਲਓ ਉੱਥੇ ਦੇ ਗਰੀਬ ਦੇ।
ਨਾ ਨਾ, ਹੋ ਗਿਆ, ਕੁਝ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਚਲੋ ਛੱਡੋ, ਕੁਝ ਨਹੀਂ, ਤੁਸੀਂ ਆਪਣਾ ਕਰ ਲਓ ਸੈਟਿੰਗ।
ਬੋਲਣਾ ਹੀ ਨਹੀਂ ਏਦਾਂ ਦਾ ਯਾਰ, ਕੋਈ ਚੱਕਰ ਨਹੀਂ ਦਾ। ਆਪਸ ਵਿੱਚ ਗੱਲ ਕਰੋ ਤੁਸੀਂ, ਏਦਾਂ ਨਹੀਂ ਕੋਈ ਗੱਲ ਕਰਨੀ। ਇੱਥੋਂ ਨਹੀਂ ਕਰਨੀ ਕੋਈ, ਜ਼ਿਆਦਾ ਖੜੇ ਹੁੰਦੇ ਨਾ ਫੇਰ ਨਹੀਂ ਆਪਣੇ ਵਿੱਚੋਂ ਦੂਜੀ ਫਾਇਰ ਕਰੀ ਦੀ ਹੁੰਦੀ।
ਆ ਤੁਸੀਂ ਆਪਣੀ ਸੈਟਿੰਗ ਕਰ ਲਓ, ਬੰਦੇ ਖੜੇ ਨੇ, ਆਪਣੀ ਸੈਟਿੰਗ ਕਰੋ ਇਹਦੀ।
ਕਰਾਉਣਾ ਆਪਾਂ ਕਰਵਾ ਦਿੰਦੇ ਹਾਂ ਠੀਕ ਇਹਨੂੰ।
ਰਹਿਣਾ ਉਹ ਸਿੰਘ ਸਾਹਿਬ, ਹੈਲੋ, ਕਿੱਥੇ ਰਹਿੰਦੇ ਹੋ ਤੁਸੀਂ?
ਇਹਦੇ ਐਕਸਲ ਟੁੱਟ ਗਏ ਦੋਨੋਂ।
ਰੇਲਵੇ ਰੋਡ ਤੇ ਘਰ ਆਈ ਆਪਣੇ।
ਮੇਰੀ ਗੱਲ ਸੁਣ,
ਅੱਛਾ,
ਹਾਂ ਜੀ, ਹਾਂ ਜੀ, ਹਾਂ।
ਗਿਆਨੀ ਨਹੀਂ ਹੈਗਾ, ਗਿਆਨੀ ਦੇ ਨਾਲ ਦੁਕਾਨ ਹੈ ਨਾ, ਆ ਸਾਰਾ ਕਰਾ ਲਈ।
ਹਾਂ ਜੀ, ਹਾਂ।
ਤੇ ਆਪਣੇ ਬਾੜ ਦੇ ਨੇ ਤੇਰੇ ਐਮਸੀ ਆ ਮੇਰਾ ਵੀਰ, ਠੀਕ ਹੈ, ਵਧੀਆ ਹੈਲਪ ਕਰਦੇ ਨੇ, ਕੋਈ ਗੱਲ ਜੇ ਕਿਤੇ ਹੁੰਦਾ ਕਰਾ ਲਾ
ਜਿਹੜਾ ਖਰਚਾ ਹੋਊਗਾ ਮੈਂ ਆਪੇ ਦੇ ਦੂੰਗਾ। ਇਹਨੂੰ ਜਾ ਕੇ ਠੀਕ ਕਰਾ ਲਈ, ਜਿਹੜਾ ਖਰਚਾ ਹੋਊਗਾ ਮੈਂ ਆਪੇ ਦੇ ਦੂੰਗਾ।
ਬਸ।
ਲੋ ਜੀ, ਦੇਖੋ ਇਹੋ ਜਿਹੇ ਬੰਦੇ ਵੀ ਨੇ।
ਇਹਨੂੰ ਖਾਲਸਾ ਜੀ, ਖੜੇ ਖੜੇ ਇਹਨੂੰ ਕਹਿ ਦਿਓ ਗੱਡੀ ਕੱਢ ਲਵੇ।
ਵੀ ਦੱਸ ਦੇ, ਤੇਰੇ ਨਾਲ ਖੜੇ ਆ।
ਨਗਰ ਕਿਹੜਾ ਤੇਰਾ ਮੇਰਾ ਵੀਰ?
ਲੋਕਲ ਹੀ ਮੈਂ ਤਾਂ ਜੀ।
ਅੱਛਾ, ਲੋਕਲ ਹੀ ਹੈ।
ਹਾਂ ਜੀ ਹਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ, ਆਪਣਾ ਰੁਜ਼ਗਾਰ ਕਰਕੇ ਖਾ ਰਹੇ ਆ, ਇਹ ਤਾਂ ਕੁਦਰਤੀ ਹੋ ਗਿਆ, ਕੋਈ ਗੱਲ
ਹੁੰਦੇ ਆ ਯਾਰ ਆਪਣੇ ਵਿੱਚ ਮੂਰਖ ਮੋਤੀਆਂ ਵਾਲੇ ਵੀ ਬਹੁਤ ਨੇ,
ਹਾਂ ਜੀ ਹਾਂ, ਉਹ ਤਾਂ ਹੈ
ਨਹੀਂ।
ਟੈਨਸ਼ਨ ਨਹੀਂ ਲਈਦੀ ਹੁੰਦੀ।
ਹੀ ਹੈ ਜੀ।
ਜਿਹੜਾ ਤੈਨੂੰ ਕੋਈ ਤੰਗ ਪਰੇਸ਼ਾਨ ਕਰਦਾ ਤਾਂ ਵੀ ਦੱਸ ਦੇ, ਤੇਰੇ ਨਾਲ ਖੜੇ ਆ, ਕੋਈ ਗੱਲ ਨੀ।
ਹਾਂ, ਖੜਾ ਰਹਿ ਤੂੰ। ਮੈਂ
ਉਹ ਵੀਰ ਜੀ, ਇਹ ਤਾਂ ਰੁਜ਼ਗਾਰ ਕਰਦਾ, ਉਹ ਬੰਦਾ ਇਹਨੂੰ ਕਹਿ ਰਿਹਾ ਤੂੰ ਗੰਦ ਪਾਇਆ।
ਟੁੱਟ ਗਈ ਦੀ ਰੇਹੜੀ ਆ।
ਦੱਸੋ ਅੰਗਾ ਕੰਮ ਕਰਦੇ ਤਾਂ ਗੰਦ ਪਾਇਆ।
ਲੈ ਕੇ ਆ ਰਹੇ ਆ ਤਾਂ ਮੈਂ ਉਮਰ ਦੀ ਲਿਹਾਜ਼ ਕਰਦਾ ਨਹੀਂ, ਡੰਡੇ ਡੁੰਡੇ ਤਾਂ ਮੇਰੇ ਤੋਂ ਵੀ ਹੁਣੀ ਕੱਢ ਲੈਂਦਾ ਮੈਂ।
ਚਲੋ ਆਪਾਂ ਲੜਨਾ ਨਹੀਂ, ਉਹਦੀ ਆਪਣੀ ਅਕਲ ਹੈ, ਠੀਕ ਹੈ, ਤੂੰ ਆਪਣਾ ਰੁਜ਼ਗਾਰ ਕਰਕੇ ਕਰ ਰਿਹਾ।
ਉਹ ਜੇ ਉਹ ਮੂਰਖ ਆ, ਆਪਾਂ ਮੂਰਖ ਥੋੜੀ। ਬੰਦਾ ਮੂਰਖਾਂ ਨਾਲ ਮੂਰਖ ਨਹੀਂ ਹੋਈਦਾ ਹੁੰਦਾ।
ਮੇਰਾ ਮੈਂ ਕਿਹੜਾ ਜਾਣ ਕੇ ਟੁੱਟੀ ਜੀ।
ਇਹਨੂੰ ਲੈ ਜਾ ਉੱਥੇ, ਠੀਕ ਹੈ,
ਉਹ ਹੈ ਹੀ
ਹਾਂ ਜੀ ਹਾਂ।
ਮੈਂ ਉਹਨੂੰ ਕਹਿ ਦਿੰਦਾ ਜੋ ਕੁਝ ਹੈਗਾ ਤੇਰਾ ਠੀਕ ਕਰਾ ਲਾ, ਮੈਂ ਆਪੇ ਦੇ ਦੂੰਗਾ ਉਹਨੂੰ ਖਰਚਾ ਜੋ।
ਮੂਰਖ ਆ, ਮੂਰਖ ਨਾਲ ਕੀ ਉਲਝਣਾ। ਜਾਂ ਐਂ ਕਰ ਮੇਰਾ ਵੀਰ, ਜਾਂ ਤਾਂ ਏਦਾਂ ਕਰੋ ਨਾ ਵੀ ਇੱਥੇ ਸੁਣ ਵੀਰ, ਉਰੇ ਆ ਸਕਦਾ ਬੰਦਾ?
ਉਹਦੀ ਗੱਡੀ ਕਢਾ ਦਿਓ, ਉਹਨੇ ਫੇਰ ਕਿਸੇ ਨਾਲ ਬਹਿਸ ਪੈਣਾ। ਉਹਦੀ ਗੱਡੀ ਕਢਾ ਦਿਓ, ਜਾਓ। ਨਹੀਂ, ਉਰੇ ਤਾਂ ਵੀਰੇ ਐਕਸਲ ਟੁੱਟ ਗਏ ਜੀ, ਰੇੜੀ
ਨਹੀਂ ਨਹੀਂ, ਬੰਦਾ ਜੇ ਉਰੇ ਆ ਜਾਵੇ ਕੋਈ ਮਾੜਾ ਐਡਜਸਟ ਉਰੀ ਕਰ ਦੇਵੇ ਬੰਦਾ।
ਨਹੀਂ ਨਹੀਂ, ਸਮਾਨ ਇਹ ਤਾਂ ਨਾ ਸਾਰਾ ਚੱਕ ਕੇ ਕਿਸੇ ਹੋਰ ਜਗ੍ਹਾ ਰੱਖਣਾ ਪੈਣਾ।
ਅੱਛਾ, ਐਦਾਂ ਕਰ, ਕੋਈ ਰੇਹੜੀ ਇੱਥੋਂ ਦੂਜੀ ਲੈ ਲਾ, ਉਹਦੇ ਨਾਲ ਕਰਾ ਲਾ, ਉਹਦੇ ਵਿੱਚ ਸਮਾਨ ਲੱਦ ਲੈ, ਇਹਨੂੰ ਰੋੜ ਕੇ ਲੈ ਜਾਣਾ ਕਿਤੇ ਨਾ ਕਿਤੇ ਐਡਜਸਟ ਕਰ ਲੈਣਾ।
ਹਾਂ ਜੀ ਹਾਂ।
ਆ ਬੰਦਾ ਜੀ, ਇਹਨੂੰ ਵਾਇਰਲ ਕਰੋ। ਇਹ ਬੰਦੇ ਨੇ ਡੰਡਾ ਕੱਢਿਆ ਰੇੜੀ ਵਾਲੇ ਦੇ ਉੱਪਰ। ਸਰਦਾਰ ਬੰਦਾ ਰੇੜੀ ਵਾਲਾ ਬਰਗਰਾਂ ਦੀ ਰੇੜੀ ਲਾਂਦਾ, ਉਹਦੀ ਰੇੜੀ ਦੇ ਐਕਸਲ ਟੁੱਟ ਗਏ ਤਾਂ ਸਾਰਾ ਸਮਾਨ ਆ ਹੇਠਾਂ ਗਿਰ ਗਿਆ ਸੀ। ਆ ਉਹ ਬੰਦਾ ਹਜੇ ਵੀ ਨਹੀਂ ਆਪਣੀ ਗੱਡੀ ਲਿਜਾ ਰਿਹਾ, ਜਦੋਂ ਕਿ ਇੰਨੀ ਜਗ੍ਹਾ ਦੇ ਦਿੱਤੀ ਹੈ ਗੱਡੀ ਜਾਣ ਲਈ। ਇਹਨੇ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਸਾਰੀਆਂ ਰਿਕਾਰਡ ਨੇ।
ਉਹ ਵਾਲੀ ਵੀ ਕੱਢੋ, ਇਹਨੂੰ ਰੱਖੋ ਇੱਥੇ। ਇਹ ਉਮਰਾਂ ਵਿੱਚ।
ਦੇਖੋ, ਇਹਨੂੰ ਸਾਰੇ ਸਮਝਾ ਰਹੇ ਨੇ।
ਹਾਂ,
ਦੋ ਇਹਨੂੰ ਰਸਤਾ ਦਵੋ ਜੀ। ਚਲੋ ਲੰਘਣ ਦੋ, ਕੱਢੋ ਜੀ ਗੱਡੀ, ਤੁਸੀਂ ਆਪਦੀ ਗੱਡੀ ਕੱਢੋ।
ਆ ਕੱਢ ਲਓ ਗੱਡੀ, ਆ ਕੱਢੋ ਮਾਰੇ ਗੱਡੀ।
ਦੱਸੋ ਯਾਰ, ਕਿੱਦਾਂ ਦੇ ਲੋਕ ਨੇ। ਕੀ ਬੰਦਾ ਕੰਮ ਕਰੇ? ਬੰਦਾ ਚੰਗਾ ਭਲਾ ਸਾਫ ਸੁਥਰਾ ਕੰਮ ਕਰ ਰਿਹਾ, ਉਹਨੂੰ ਕਹਿ ਰਿਹਾ ਵੀ ਇਹਨੇ ਰੇੜੀ ਤੇ ਕੰਮ ਕਰਕੇ ਗੰਦ ਪਾਇਆ। ਇਹ ਬੰਦਾ ਪਤਾ ਨਹੀਂ ਕੌਣ ਹੈ। ਪਹਿਲਾਂ ਅਸੀਂ ਇਹਨੂੰ ਬੜਾ ਪਿਆਰ ਨਾਲ ਕਿਹਾ, ਬਾਈ ਜੀ, ਉਹਦਾ ਸਮਾਨ ਗਿਰ ਗਿਆ, ਤੁਸੀਂ ਸਾਈਡ ਤੋਂ ਰੇੜੀ ਕੱਢ ਲਓ, ਵੀ ਸਾਈਡ ਤੋਂ ਆਪਣੀ ਗੱਡੀ ਕੱਢ ਲਓ, ਪਰ ਇਹ ਬੰਦਾ ਨਹੀਂ ਹਟਿਆ। ਉੱਪਰੋਂ ਡੰਡਾ ਦਿਖਾ ਰਿਹਾ ਸੀਗਾ। ਜੇ ਕਿਤੇ ਅਸੀਂ ਇਹ ਤੋਂ ਡੰਡਾ ਨਾ ਖੋਂਦੇ, ਹੋ ਸਕਦਾ ਇਹ ਰੇੜੀ ਵਾਲੇ ਦੇ ਡੰਡਾ ਮਾਰ ਵੀ ਦਿੰਦਾ।
ਸਾਡੇ ਤੇ ਵੀ ਚੱਕਿਆ ਇਹਨੇ।
ਕਿੱਥੋਂ ਵਾਇਰਲ ਹੋ ਗਿਆ ਸ਼ਾਮ ਤੱਕ।
ਹੈ ਨਹੀਂ ਦੱਸ, ਇਹ ਦਸਤਾਰ ਮਾਰੇ ਸਾਂਭਣਾ ਵੀ ਸਾਡਾ ਫਰਜ਼ ਬਣਦਾ।
ਕੀ ਕਹਿੰਦੇ ਖਾਲਸਾ ਜੀ, ਹੁਣ ਕੱਢਦੇ ਨਹੀਂ ਗੱਡੀ?
ਉਹ ਮਹਾ ਜੇ ਦਸਤਾਰਾਂ ਮਾਰੇ ਨੇ ਦਿੱਤੀਆਂ ਨੂੰ ਸਾਂਭਣਾ ਵੀ ਸਾਡਾ ਫਰਜ਼ ਬਣਦਾ ਵੀ ਇਹਦੇ ਅਸੀਂ ਇੱਜ਼ਤ ਤੇ ਸਤਿਕਾਰ ਕਰਾਉਣਾ ਕਿੱਦਾਂ ਮੇਰਾ ਭਰਾ।
ਸਾਰਾ ਮਾਮਲਾ ਤੁਹਾਡੇ ਸਾਹਮਣੇ ਹੋਇਆ, ਦੇਖ ਲਓ ਕੀ ਸੋਚ ਹੈ ਬੰਦੇ ਦੀ।
ਹੈ ਬੇਵਕੂਫਾਂ ਵਾਲੀ ਗੱਲਾਂ ਨੇ, ਸਰਦਾਰਾਂ ਦੇ ਸਿੰਘ ਵਾਲੀ ਗੱਲਾਂ ਥੋੜੀਆਂ ਨੇ ਲੋਕਾਂ 'ਚ, ਬੇਵਕੂਫ ਨੇ।
ਨਹੀਂ, ਇਹ ਫਿਰ ਜਿਨ੍ਹਾਂ ਨੇ ਹੋਰਾਂ ਨੇ ਵੀ ਪੱਗਾਂ ਬੰਨੀਆਂ, ਉਹਨਾਂ ਦੀ ਬੇਇੱਜ਼ਤੀ ਕਰਵਾ ਰਹੇ ਆ ਪੰਜਾਬ ਦੇ ਵਿੱਚ ਹੀ।
ਤੇ ਹੋਰ ਕੀ ਆ, ਉਹ ਤਾਂ ਫਿਰ ਹੈ ਹੀ ਆ, ਸਿੱਖਾਂ ਨੂੰ ਬਦਨਾਮੀ ਕਰਾਉਣ ਵਾਸਤੇ ਹੀ ਆ। ਅਸੀਂ ਭਈਆਂ ਦੀ ਹੈਲਪ ਕਰਦੇ, ਅਸੀਂ ਆਪਣੇ ਪੰਜਾਬੀ ਦੀ ਹੈਲਪ ਨਹੀਂ ਕਰ ਸਕਦੇ।
ਹਾਂ,
ਅਸੀਂ ਪੰਜਾਬਾਂ ਦੇ ਡਾਂਗਾ ਮਾਰਦੇ ਪੰਜਾਬੀਆਂ ਦੇ।
ਤੁਹਾਡੇ ਸਾਹਮਣੇ ਇਹਨੇ ਬੰਦੇ ਨੂੰ ਕਿਹਾ ਵੀ ਇਹਨੇ ਗੰਦ ਪਾਇਆ ਕੰਮ ਕਰਕੇ, ਚਲੋ ਦੇ ਦਿਓ ਸਾਈਡ ਦੇ ਦਿਓ, ਕਿਤੇ ਉੱਪਰ ਲਿਆਵੇ।
ਕੋਈ ਗੱਲ ਨੀ, ਉਹਦਾ ਸੋਚ ਜਾਏ ਜੀ, ਉਹਦੀ ਆਪਦੀ ਸੋਚ ਗੰਦੀ ਆ ਤੇ ਦੂਜੇ ਨੂੰ ਗੰਦਾ ਹੀ ਸਮਝਣਾ ਨਾ।
ਆਹ ਦੇਖ ਲਓ ਜੀ, ਆਹ ਗੱਡੀ ਦਾ ਨੰਬਰ ਹੈ ਜੀ। ਨਹੀਂ ਨਹੀਂ, ਜਾਣ ਦਿਓ, ਜਾਣ ਦਿਓ, ਆਪਾਂ ਰੋਕ,
ਨਹੀਂ ਜਾਣ ਦੋ ਯਾਰ, ਮੂਰਖਾਂ ਨਾਲ ਨਹੀਂ ਉਲਝੀਦਾ ਹੁੰਦਾ ਮੇਰਾ ਭਰਾ। ਕੋਈ ਬੇਵਕੂਫ ਹੁੰਦਾ, ਆਪਾਂ ਥੋੜੀ ਬੇਵਕੂਫ ਆ। ਕੋਈ ਨਹੀਂ, ਕੋਈ ਨਹੀਂ, ਬੇਵਕੂਫ ਆਪਾਂ ਬੇਵਕੂਫ ਨਹੀਂ ਹੈਗੇ।
ਆਪਾਂ ਕੀ ਲੈਣਾ ਰੋਕ ਕੇ।
ਕੱਢੋ ਇਹਨਾਂ ਨੂੰ, ਜ਼ਿਆਦਾ ਅੱਗ ਲੱਗੀ ਹੈ।
ਸੋ ਇੱਥੇ ਮੌਕੇ ਤੇ ਹੀ ਰਮੇਸ਼ ਕੁਮਾਰ ਸੋਨੂ, ਜਿਹੜੇ ਬਲਾਕ ਪ੍ਰਧਾਨ ਨੇ ਆਮ ਆਦਮੀ ਪਾਰਟੀ ਪੰਜਾਬ ਦੇ, ਉਹ ਵੀ ਪਹੁੰਚੇ। ਉਹਨਾਂ ਨੇ ਕਿਹਾ ਵੀ ਜਿਹੜਾ ਰੇਹੜੀ ਦਾ ਐਕਸਲ ਟੁੱਟ ਗਿਆ, ਦੋਨੋਂ ਟਾਇਰ, ਜੋ ਵੀ ਖਰਚਾ ਆਊਗਾ ਉਹ ਆਪਣੇ ਕੋਲੋਂ ਦੇਣਗੇ।
ਉਮਰ ਦੇ ਹਿਸਾਬ ਨਾਲ ਸਿਆਣਾ ਥੋੜੀ।
ਸਾਰਾ ਜਿਹੜਾ ਮਸਲਾ ਉਹ ਆਪਾਂ ਤੁਹਾਨੂੰ ਦਿਖਾਇਆ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇਸ ਵੀਰ ਦੀ ਮਦਦ ਹੋ ਸਕੇ ਤੇ ਇਹੋ ਜਿਹੇ ਜਿਹੜੇ ਬੰਦੇ ਨੇ ਉਹਨਾਂ ਨੂੰ ਸਬਕ ਮਿਲ ਸਕੇ। ਬਹੁਤ ਬਹੁਤ ਧੰਨਵਾਦ ਜੀ।